ਇਹ ਖਬਰ ਆ ਪਿੰਡ ਹਰਦੁਰਵਾਲ ਕਲਾਂ। ਪਾਣੀ ਬਹੁਤ ਤੇਜ਼ੀ ਨਾਲ ਅੱਗੇ ਵਧਣ ਡਿਆ, ਜਿੱਦਾਂ ਨਹਿਰ ਚੱਲਦੀ ਆ ਨਾ, ਇੱਦਾਂ ਪਾਣੀ ਅੱਗੇ ਵਧਣ ਡਿਆ। ਵੇਖੋ, ਆ ਸੜਕਾਂ ਪਾਰ ਕਰਦਾ ਆਉਣ ਡਿਆ ਪਾਣੀ, ਬਹੁਤ ਰਫ਼ਤਾਰ ਦੇ ਨਾਲ ਆਉਣ ਡਿਆ। ਆ ਕਿੰਨਾ ਖੇਤ ਡੁੱਬ ਚੁੱਕਾ, ਉਹ ਗੁੱਜਰਾਂ ਦੇ ਡੇਰੇ ਸਭ ਡੁੱਬ ਚੁੱਕੇ ਆ। ਵੇਖੋ ਪਾਣੀ ਦੀ ਰਫ਼ਤਾਰ ਵੇਖੋ ਕਿੰਨੀ ਤੇਜ਼, ਦਾ ਨਹਿਰ ਵਗਦੀ ਇੱਦਾਂ ਪਾਣੀ ਵਗਣ ਡਿਆ। ਆ ਵੇਖੋ, ਸਾਰਾ ਕੋਟ ਮੋਲ ਵੀ ਸਾਰਾ ਹੀ ਐਂ ਪਾਣੀ ਤਹਿਸ ਨਹਿਸ ਕਰਦਾ ਆਉਣ ਡਿਆ ਪਿੱਛੋਂ। ਆ ਵੇਖੋ ਪੈਲੀਆਂ 'ਚ ਪਾਣੀ ਕਿੱਡੀ ਰਫ਼ਤਾਰ ਨਾਲ ਜੀ, ਤੇਜ਼ੀ ਨਾਲ ਪਾਣੀ ਵੇਖੋ ਤੇ ਲਾਗੇ ਬੜੀ ਰਫ਼ਤਾਰ ਨਾਲ ਅੱਗੇ ਜਾਣ ਡਿਆ ਪਾਣੀ। ਵੇਖੋ, ਆਹ ਪਾਣੀ ਵਹਿੰਦਿਆਂ ਵਹਿੰਦਿਆਂ ਹੀ ਪਾਰ ਕਰੀ ਜਾਣ ਡਿਆ ਸਾਰਾ ਕੁਝ। ਇਹ ਪਿੰਡ ਹਰਦਰਵਾਲ ਦੀ ਹੈ ਖਬਰ ਜੀ। ਆਹ ਵੇਖੋ ਕਿੱਦਾਂ ਦਰਿਆ ਐਂ ਨ- ਸੱਕੀ ਭਰੀ ਪਈ, ਸੱਕੀ ਦਾ ਪਾਣੀ ਉੱਤੋਂ ਦੀ ਵਗਣ ਡਿਆ। ਇਹ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ੀ ਨਾਲ ਅੱਗੇ ਵਧਣ ਦੀ, ਜਿੱਦਾਂ ਨਹਿਰ ਵੱਧਦੀ ਹੈ ਨਾ, ਇੱਦਾਂ ਬੜੀ ਤੇਜ਼ ਪਾਣੀ ਵਧਣ ਡਿਆ ਪਿੰਡਾਂ ਨੂੰ ਗਾਂਹ ਨੂੰ। ਵੇਖੋ, ਜਿਨ੍ਹਾਂ ਦੀ ਫਸਲਾਂ ਡੁੱਬ ਚੁੱਕੀਆਂ, ਆਪਣੀਆਂ ਫਸਲਾਂ ਵੇਖਣ ਆਉਂਦੇ ਲੋਕ।
ਆ ਰੈਂਪੇ ਆਪਣੇ।